ਲਓ ਮਿੱਤਰੋ, ਅੱਜ ਆਪਣੀ ਡੀਲਰਸ਼ਿਪ ਰਾਮਪੁਰਾ ਫੂਲ ਪ੍ਰੀਤ ਟਰੈਕਟਰ ਗੁਰੂ ਕਾਸੀ ਤੇ ਖੜੇ ਆਂਗੇ। ਤੇ ਬਾਈ ਜੀ, ਇੱਥੇ ਅੱਜ ਆਪਾਂ ਚਾਰ ਤੋਂ ਪੰਜ ਟਰੈਕਟਰ ਡਿਲੀਵਰ ਕਰ ਰਹੇ ਆਂਗੇ, ਠੀਕ ਹੈ ਬਾਈ ਜੀ। ਤੇ ਤੁਹਾਨੂੰ ਟਰੈਕਟਰ ਵੀ ਦੱਸਾਂਗੇ, ਠੀਕ ਹੈ ਬਾਈ ਜੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਬਹੁਤ ਵੀਰ ਕਿਸਾਨ ਭਰਾ ਆਏ ਹੋਏ ਨੇਗੇ ਟਰੈਕਟਰ ਲੈਣ, ਠੀਕ ਹੈ ਬਾਈ ਜੀ। ਰਿਸ਼ਤੇਦਾਰ ਆਏ ਹੋਏ ਨੇਗੇ ਨਾਲ, ਠੀਕ ਹੈ ਬਾਈ ਜੀ। ਤੇ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਇਹ ਦਿਖਾਉਣੇ ਹੈਗੇ ਤੁਹਾਨੂੰ ਪ੍ਰੀਤ। ਇਹ ਪ੍ਰੀਤ ਆ ਗਿਆ ਬਾਈ ਜੀ, ਜੋ ਕਿ ਕੰਪਨੀ ਵਾਲੇ ਨੇ ਨਵਾਂ ਲਾਂਚ ਕੀਤਾਗਾ, ਜੋਧਾ ਆਲ ਰਾਊਂਡਰ ਸੱਠ ਉਣੰਜਾ, ਠੀਕ ਹੈ ਬਾਈ ਜੀ। ਤੇ ਬਾਕੀ ਤੁਸੀਂ ਇਹਦੇ ਵਿੱਚ ਫੀਚਰ ਨੇ ਜਿਹੜੇ ਬਾਈ ਜੀ ਦੇਖ ਸਕਦੇ ਹੋਗੇ। ਕਰਾਰੋ ਦੇ ਗੇਅਰ ਚ ਆ ਗਿਆ, ਖੁੱਲੇ ਪਲੇਟਫਾਰਮ ਚ ਆ ਗਿਆ, ਡਬਲ ਡਿਸਟ੍ਰੀਬਿਊਟਰ ਚ ਆ ਗਿਆ, ਸੋਲਾਂ ਦੇ ਟਾਇਰਾਂ ਚ ਆ ਗਿਆ। ਟਰੈਕਟਰ ਵੀ ਪੂਰਾ ਅੱਗੇ ਨਾਲੋਂ ਬਾਈ ਜੀ ਜਿਵੇਂ ਕਹ ਲਈਏ ਪੂਰਾ ਹੈਵੀ ਕਰਤਾ, ਠੀਕ ਹੈ ਬਾਈ ਜੀ। ਬਾਕੀ ਤੁਹਾਨੂੰ ਬੈਕ ਸਾਈਡ ਤੋਂ ਵੀ ਦਿਖਾ ਦੇਣਗੇ ਬਾਈ ਜੀ। ਲਓ ਬਈ, ਚੈੱਕ ਕਰ ਲਓ, ਠੀਕ ਹੈ ਜੀ। ਤੇ ਜੇ ਕਿਸੇ ਵੀਰ ਨੇ ਬਾਈ ਜੀ ਟਰੈਕਟਰ ਬਾਏ ਕਰਨਾਗਾ, ਠੀਕ ਹੈ ਬਾਈ ਜੀ, ਤੁਸੀਂ ਆਉਣਾ ਕਿੱਥੇ ਹੈਗਾ? ਆਉਣਾਗਾ ਰਾਮਪੁਰੇ ਫੂਲ ਗੁਰੂ ਕਾਸੀ ਟਰੈਕਟਰ ਸੇਲ ਪਰਚੇਜ ਤੇ। ਤੇ ਇੱਕ ਇਹ ਟਰੈਕਟਰ ਬਾਈ ਜੀ ਆਪਾਂ ਡਿਲੀਵਰ ਕੀਤਾਗਾ ਸਪੈਸ਼ਲ ਐਡੀਸ਼ਨ ਵਾਲਾ, ਜੇ ਕਿ ਬਾਈ ਜੀ ਤਿੰਨ ਸਪੀਡ ਦੇ ਵਿੱਚ ਹੈਗਾ, ਕਰਾਰੋ ਗੇਅਰ ਚ ਹੈਗਾ ਬਾਈ ਜੀ, ਠੀਕ ਹੈ ਬਾਈ ਜੀ। ਇਹ ਵੀ ਖੁੱਲੇ ਪਲੇਟਫਾਰਮ ਚ ਹੈਗਾ, ਹੈਵੀ ਲਿਫਟ ਕੰਪੈਸਿਟੀ ਚ ਹੈਗਾ ਬਾਈ ਜੀ, ਠੀਕ ਹੈ ਬਾਈ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ। ਤੇ ਭਾਈ ਰੂਪੇ ਟਰੈਕਟਰ ਦੇਣਾਗਾ। ਤੇ ਬਾਈਆਂ ਕੋਲੇ ਤਕਰੀਬਨ ਲਾ ਕੇ ਚੱਲੀਏ ਪਹਿਲਾਂ ਵੀ ਚਾਰ ਟਰੈਕਟਰ ਨੇਗੇ, ਤਿੰਨ ਚਾਰ ਟਰੈਕਟਰ ਪਹਿਲਾਂ ਨੇਗੇ। ਤੇ ਬਾਈਆਂ ਨੇ ਨੌ ਸੌ ਪਚਵੰਜਾ ਪਹਿਲਾਂ ਸਟਾਰਟਿੰਗ ਲਿਆ ਸੀਗਾ, ਠੀਕ ਹੈ ਬਾਈ ਜੀ। ਇਹ ਤੋਂ ਬਾਅਦ ਚ ਸੱਠ ਉਣੰਜਾ ਤਿੰਨ ਟਰੈਕਟਰ ਲੈ ਕੇ ਗਏ ਸੀ। ਤੇ ਹੁਣ ਬਾਈ ਜੀ ਇਹ ਪੰਜਵਾਂ ਟਰੈਕਟਰ ਜਾ ਰਿਹਾ ਹੈਗਾ ਭਾਈ ਰੂਪੇ, ਠੀਕ ਹੈ ਬਾਈ ਜੀ। ਜੇ ਕਿਸੇ ਵੀ ਵੀਰ ਨੇ ਬਾਏ ਕਰਨਾ ਗਾ ਟਰੈਕਟਰ, ਇੱਥੋਂ ਆ ਕੇ ਤੁਸੀਂ ਬਾਈ ਜੀ ਹਰੇਕ ਟਰੈਕਟਰ ਬਾਏ ਕਰ ਸਕਦੇ ਹੋਗੇ। ਬਾਕੀ ਸਕਰੀਨ ਤੇ ਨੰਬਰ ਵੀ ਚੱਲੀ ਜਾਂਦਾ ਬਾਈ ਜੀ, ਉੱਥੇ ਵੀ ਜਾ ਕੇ ਬਾਏ ਕਰ ਸਕਦੇ ਹੋ। ਜੇ ਲੋਨ ਵਗੈਰਾ ਦੀ ਸੁਵਿਧਾ ਦੀ ਗੱਲਬਾਤ ਕਰੀਏ ਬਾਈ ਜੀ, ਇੱਥੇ ਤੁਹਾਨੂੰ ਤਕਰੀਬਨ ਨੱਬੇ ਪਰਸੈਂਟ ਲੋਨ ਮਿਲ ਜੂਗਾ। ਤੇ ਬਾਕੀ ਜੇ ਤੁਸੀਂ ਪੁਰਾਣਾ ਟਰੈਕਟਰ ਕਟਵਾਉਣਾ, ਪੁਰਾਣਾ ਟਰੈਕਟਰ ਵੀ ਕਰਵਾ ਸਕਦੇ ਹੋ। ਬਾਕੀ ਸਕਰੀਨ ਤੇ ਨੰਬਰ ਆ, ਕਰ ਲਓ ਸੰਪਰਕ ਬਾਈ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।